ਜਿੱਥੇ ਅੱਜਕਲ ਦੇ ਨੌਜਵਾਨਾਂ ਨੂੰ ਮਿਹਨਤ ਕਰਨ ਤੋਂ ਡਰ ਲੱਗਦਾ ਹੈ ਉੱਥੇ ਹੀ 76 ਸਾਲ ਦਾ ਇੱਕ ਬਜ਼ੁਰਗ ਇਹਨਾਂ ਨੌਜਵਾਨਾਂ ਲਈ ਮਿਸਾਲ ਹੈ ਜੋ ਇਸ ਉਮਰ ਵਿੱਚ ਮਿਹਨਤ ਕਰ ਰਿਹਾ ਇਸ ਬਜ਼ੁਰਗ ਨੂੰ ਜਿੱਥੇ ਕਿਤਾਬਾਂ ਲਿਖਣ ਤੇ ਪੜ੍ਹਨ ਦਾ ਸ਼ੌਕ ਹੈ ਉੱਥੇ ਹੀ ਇਹਨਾਂ ਦੀ ਕਵਿਤਾ ਇੱਕ ਉੱਚ ਪੱਧਰੀ ਯੂਨੀਵਰਸਿਟੀ ਦੇ ਵਿੱਚ ਛਪੀ ਹੈ ਤੇ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਂਦੀ ਹੈ ਇਹ ਬਜ਼ੁਰਗ ਆਪਣੇ ਹੱਥੀ ਮਿਹਨਤ ਕਰਨ ਨੂੰ ਤਰਜੀਹ ਦਿੰਦੇ ਨੇ ਤੇ ਨੌਜਵਾਨਾਂ ਲਈ ਇੱਕ ਮਿਸਾਲ ਬਣ ਕੇ ਉਭਰੇ ਨੇ ਮੇਰਾ ਨਾਮ ਵਰਕਪਰਤੀ ਹੈ ਠੀਕ ਹੈ ਜੀ ਕਾਜ ਕਰਦੇ ਹਾਂ। ਹਾਂ ਜੀ। ਆਉਣ ਵਾਲਾ ਮੈਂ ਲਗਭਗ ਇੱਥੇ ਸ਼ੋਰ ਪੜਦੇ ਹਾਂ ਜੀ। ਹਾਂ ਜੀ। ਕੀ ਕੰਮ ਕਾਜ ਕਰਦੇ ਹੋ? ਕੰਮ ਆਪਣਾ ਬਸ ਇਹ ਆਪਣੀ ਸ਼ੂ ਸ਼ਾਪ ਹੈ ਨਵੇਂ ਸ਼ੂ ਤਿਆਰ ਕਰੀਦੇ ਹਾਂ। ਹਾਂ ਜੀ। ਨਵੇਂ ਸ਼ੂ ਲੇਡੀਜ਼ ਵਗੈਰਾ ਕੈਂਸ ਸਾਰੇ ਸ਼ੂ ਤਿਆਰ ਹੁੰਦੇ ਆ। ਹਾਂ ਜੀ। ਆਰਡਰ ਦੇ ਉੱਪਰ। ਸਰ ਜੀ ਇੱਕ ਤੁਹਾਨੂੰ ਕਿਤਾਬਾਂ ਲਿਖਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਤੁਸੀਂ ਅਨੇਕਾਂ ਹੀ ਕਿਤਾਬਾਂ ਜਿਹੜੀਆਂ ਲਿਖ ਪਈ ਚੁੱਕੇ ਹੋ। ਹਾਂ ਜੀ। ਇਹ ਕਿਸ ਤਰ੍ਹਾਂ ਸ਼ੌਂਕ ਪੈਦਾ ਹੋਇਆ ਸੀ ਤੁਹਾਨੂੰ? ਹਾਂ ਸਰਮ ਇਸ ਤਰ੍ਹਾਂ ਹੈ ਜੀ ਲੇਖਣ ਦਾ ਸ਼ੌਕ ਜਿਹੜਾ ਹੁੰਦਾ ਉਹ ਉਹਦੀ ਜਿਹੜੀ ਨੀਵ ਹੁੰਦੀ ਆ ਉਹ ਸਾਡੇ ਪੜਨ ਤੇ ਆ ਤੇ ਉਹ ਮਤਮਤੋਂ ਮੈਨੂੰ ਪੜਨ ਦਾ ਕਾਫੀ ਸ਼ੌਕ ਰਿਹਾ ਅਡਲਟ੍ਰਿਕਚਰ ਦਾ ਸ਼ੌਕ ਰਿਹਾ ਹਿੰਦੀ ਦਾ ਪੰਜਾਬੀ ਦਾ ਅੰਗਰੇਜ਼ੀ ਦਾ ਤੇ ਜਿਸ ਤਰ੍ਹਾਂ ਲੋਕ ਆਮ ਬੱਚੇ ਜਿਹੜੇ ਆ ਉਹ ਆਪਣੀਆਂ ਜਿਹੜੀਆਂ ਕਿਤਾਬਾਂ ਸਿਲੇਬਸ ਦੀਆਂ ਉਹ ਜਿਆਦਾ ਪੜ੍ਹ ਕੇ ਬਸ ਉਹ ਨਿਗ ਪੜਾਈ ਹੁੰਦੀ ਆ ਪਰ ਮੇਰਾ ਥੋੜਾ ਹਿਸਾਬ ਅਲੱਗ ਸੀ ਮੈਂ ਉਸ ਆਪਣੀ ਜਿਹੜੀਆਂ ਸਿਲੇਬਸ ਸੀ ਕਿਤਾਬਾਂ ਸੀਆਂ ਉਸ ਤੋਂ ਇਲਾਵਾ ਮੈਂ ਜਿਹੜੀ ਹੋਰ ਲਿਟਰੇਚਰ ਨਾਲ ਜੁੜੀਆਂ ਪਹਾਣੀਆਂ ਕਵਿਤਾਵਾਂ ਜਾਂ ਹੋਰ ਜਿਹੜੀਆਂ ਇਸ ਦਾਇਰੇ ਚ ਆਣੀਆਂ ਲਿਟਰੇਚਰ ਉਹ ਸਾਰਾ ਮੈਨੂੰ ਪੜ੍ਹਨ ਦਾ ਬਹੁਤ ਸ਼ੌਕ ਰਿਹਾ ਸ਼ੁਰੂ ਤੋਂ ਹੀ ਔਰ ਮੈਂ ਤੁਸੀ ਸੁਣ ਕੇ ਹੈਰਾਨ ਹੋਵੋਗੇ ਮੈਂ ਜਦੋਂ ਜਦੋਂ ਸ਼ਾਮ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਮੈਂ ਆਪਣੇ ਸਿਲੇਬਸ ਦੀ ਜਿਹੜੀ ਇਹ ਪੁਸਤਕਾਂ ਜਾਂ ਲਿਖ ਕੇ ਜਾਂ ਪੜ੍ਹ ਕੇ ਉਸ ਤੋਂ ਬਾਅਦ ਮੈਂ ਜਦ ਤੱਕ ਮੈਂ ਦੂਸਰਾ ਲਿਟਰੇਚਰ ਨਹੀਂ ਸੀ ਪੜ੍ਹ ਲੈਂਦਾ ਕਹਾਣੀ ਉਹਨਾਂ ਦੇ ਨਾਲ ਵਿੱਚਾਂ ਦਾ ਮਾਮਾ ਜੇ ਪ੍ਰਾਗ ਵਗੈਰਾ ਇਹ ਹਿੰਦੀ ਦੇ ਜਿਹੜੇ ਕਾਫੀ ਫੇਮਸ ਸੀ ਜਿਹੜੇ ਪੱਤਰਕਾਮ ਅਸੀਂ ਆ ਤੇ ਉਹਨਾਂ ਨੂੰ ਮੈਂ ਉਹ ਪਰਮਨੈਂਟਲੀ ਮੇਰੇ ਕੋਲ ਰੱਖਣੀ ਸੀ ਆ ਉਹ ਪੜ੍ਹ ਕੇ ਕਦੀ ਕਹਾਣੀ ਪੜ੍ਹ ਕੇ ਫੇਰ ਸੌਣਾ ਫੇਰ ਮਨ ਹੀ ਦਾ ਦਿਸੇ ਸੋ ਇਸ ਤਰ੍ਹਾਂ ਬਹੁਤ ਸ਼ੌਕ ਰਿਹਾ ਪੜਨ ਦਾ ਹਨ ਜੇਕਰ ਤੁਹਾਡੀ ਅਕਲ ਜੀ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਕੀ ਕੁਆਲਿਫਿਕੇਸ਼ਨ ਹੈ ਹਾਂ ਐਜੂਕੇਸ਼ਨ ਮੇਰੀ ਇਸ ਤਰ੍ਹਾਂ ਹੈ ਕਿ ਮੈਂ ਉਹਨਾਂ ਦਿਨਾਂ ਤੋਂ ਅਧਿਕਰ ਜਿੱਦਾਂ ਹੋ ਗਈ ਦਸਵੀਂ ਜਾਂ 12ਵੀਂ ਵਗੈਰਾ ਉਹਨਾਂ ਦਿਨ ਹਰ ਸੈਕੰਡਰੀ ਸੀ ਮੈਂ ਹਰ ਸੈਕੰਡਰੀ ਸਕੂਲ ਜਿਹੜਾ ਅਸਲੀ ਹਰ ਸੈਕੰਡਰੀ ਸਕੂਲ ਨਾ ਹਾਰਪੁਰ ਉੱਥੋਂ ਮੈਂ ਆਪਣੀ ਜਿਹੜੀ ਵਿਦਿਆ ਜਿਹੜੀ ਆ ਉਹ ਪ੍ਰਾਇਮਰੀ ਤੋਂ ਹਾਸਲ ਕੀਤੀ ਆ ਪਹਿਲੇ ਤੋਂ ਲਾ ਕੇ ਮੇਰੀਆਂ ਜਿਹੜੀਆਂ ਹੁਣ ਤੱਕ ਜਿਹੜੀਆਂ ਅਨਵਾਦ ਦਿੱਤਾ ਜਾਂ ਮੇਰੀ ਆਪਣੇ ਲਿਖੀਆਂ ਉਹਨਾਂ ਦੇ 13 14 ਜਿਹੜੀਆਂ ਮੇਰੀ ਹੈਗੀਆਂ ਉਹ ਉਹ ਜਿਹੜੇ ਸੰਖਿਆ ਇਹ ਹੈਗੀ ਹੈ ਜੀ ਤੇ ਤੁਹਾਡੇ ਵੱਲੋਂ ਜਿਹੜੀਆਂ ਇਹ ਕਿਤਾਬਾਂ ਲਿਖੀਆਂ ਗਈਆਂ ਨੇ ਤੁਸੀਂ ਉਹਦੇ ਲਈ ਲਿਖੀਆਂ ਤਾਂ ਕਿਹਦਾ ਹਾਰਤ ਨੇ ਜੀ ਕਿਹਨਾ ਵਿਸ਼ਾ ਤੇ ਤੁਹਾਡੇ ਵੱਲੋਂ ਕਿਤਾਬਾਂ ਲਿਖੀਆਂ ਹਾਂ ਵਾ ਵੈਸੇ ਤਾਂ ਅੱਜ ਕੱਲ ਤਾਂ ਜਸਰ ਹੈ ਵੀ ਅੱਜ ਕੱਲ ਜੋ ਜੋ ਕਰੰਟ ਸੋਸ਼ਲ ਮਸਲੇ ਆ ਉਹਨਾਂ ਦੇ ਉੱਪਰ ਜਿਹੜੀ ਮੇਰੀ ਕਲਮ ਉਹ ਲਗਾਤਾਰ ਚੱਲਦੀ ਹੈ ਚਾਹੇ ਉਹ ਕਵਿਤਾ ਦੇ ਰੂਪ 'ਚ ਹੋਵੇ ਚਾਹੇ ਉਹ ਕਹਾਣੀ ਦੇ ਰੂਪ 'ਚ ਹੋਵੇ ਚਾਹੇ ਉਹ ਕਿਸੇ ਨਿਵੰਦ ਦੇ ਰੂਪ 'ਚ ਹੋਵੇ ਉਹ ਅੱਜ ਦੇ ਜਿਹੜੇ ਕਰੰਟ ਮਸਲੇ ਆ ਚਾਹੇ ਉਹ ਧਾਰਮਿਕ ਆ ਚਾਹੇ ਸੋਸ਼ਲ ਐ ਚਾਹੇ ਉਹ ਰਾਜਨੀਤਿਕ ਆ ਤੇ ਉਹਦੇ ਵਿੱਚ ਜਿਹੜਾ ਆਪਣਾ ਮੇਰਾ ਆਪਣਾ ਨਜ਼ਰੀਆ ਹੁੰਦਾ ਤੇ ਉਹ ਉਸੇ ਆਧਾਰ ਤੇ ਜਿਹੜਾ ਮੇਰਾ ਜਿਹੜਾ ਲਿਖਤਾ ਉਹ ਜਿਹੜੀ ਗਾਹਾਂ ਚੱਲਦੀ ਆ ਔਰ ਅਸੀਂ ਇੱਕ ਥੋ ਇੱਕ ਮੈਗਜ਼ੀਨ ਕੱਢਦੇ ਆ ਬਹੁਤ ਧਰਮ ਪ੍ਰਚਾਰਕ ਤੇ ਜੇ ਕੋ ਤਾਂ ਮੈਂ ਤੁਹਾਨੂੰ ਉਹਦੀ ਇੱਕ ਦਿਖਾਉਣਾ ਇੱਕ ਬਣ ਗਈ ਉਹ ਇਹ ਵਾਲੀ ਹੈ ਇਹ ਪਿਛਲੇ 30 35 ਸਾਲ ਤੋਂ ਆਪਾਂ ਕੱਢ ਰਹੇ ਆ ਮੈਂ ਤੇ ਸਾਡੇ ਇੱਕ ਮਿੱਤਰ ਆ ਤੇ ਅਸੀਂ ਦੋਨੋਂ ਹੀ ਜਿਹੜਾ ਇਹ ਚਲਾ ਰਹੇ ਹਿੰਦੀ ਦੇ ਵਿੱਚ ਇਹ ਮੰਥਲੀ ਹੈ ਉਹ ਇਹਦੇ ਵਿੱਚ ਲਗਾਤਾਰ ਕੰਟੀਨਿਊ ਦੇਖਣਾ ਮੇਰਾ ਜਿਹੜਾ ਇੱਕ ਇੱਕ ਰੂਟੀਨ ਆ ਇਕਲੇ ਇੱਕ ਦਾ ਲੇਖ ਦੇਣਾ ਕੁਛ ਖਬਰ ਦੇਣੀ ਆ ਜਾਂ ਹੋਰ ਕੋਈ ਜਿਹੜਾ ਨਾਲ ਜੁੜਿਆ ਮਸਲਾ ਉਥੇ ਲਿਖਣਾ ਇਹ ਜਾਰੀ ਜਾਰੀ ਰਹਿੰਦਾ ਹਾਂ ਜੀ ਤੁਹਾਡੇ ਵੱਲੋਂ ਤੁਸੀਂ ਦੱਸਿਆ ਕਿ 13-14 ਕਿਤਾਬਾਂ ਇਹ ਤਕਰੀਬਾ ਤੁਹਾਡੇ ਵੱਲੋਂ ਲਿਖੀਆਂ ਜਾ ਚੁੱਕੀਆਂ ਨੇ ਤੇ ਤੁਹਾਡੇ ਵੱਲੋਂ ਲਿਖੀਆਂ ਕਿਤਾਬਾਂ ਜਿਹੜੀਆਂ ਉਹ ਕਿਸੇ ਸਕੂਲ ਕਾਲਜਾਂ ਚ ਵੀ ਪੜਾਈਆਂ ਜਾਂਦੀਆਂ ਨੇ ਵਿਦਿਆਰਥੀਆਂ ਨੂੰ ਜੀ ਹਾਂ ਮੇਰੀ ਆ ਇੱਕ ਕਵਤਾ ਸੀ ਕੁਝ ਦਿਨ ਪਹਿਲਾਂ ਜਿਹੜੀ ਉਹ ਮੇਰੀ ਇੰਦਰਾ ਗਾਂਧੀ ਓਪਨ ਯੂਨੀਵਰਸਿਟੀ ਦੇ ਵਿੱਚ ਉਹ ਪੜਾਈ ਜਾ ਰਹੀ ਆ ਉਹ ਕਵਤਾ ਸੀ ਉਹਦਾ ਨਾਮ ਸੀ ਹਿੰਦੀ ਵਿੱਚ ਕਵਤਾ ਸੀ ਉਹ ਐਮਏ ਦੇ ਸਿਲੇਬਸ ਜਿਹੜੀ ਆ ਉਹ ਇੰਦਰਾ ਗਾਂਧੀ ਓਪਨ ਯੂਨੀਵਰਸਿਟੀ ਉਹ ਬੱਚੇ ਪੜ ਰਹੇ ਆ ਉਹਦਾ ਨਾਮ ਸੀ ਆਜ ਕਾ ਅਕਲਬਯ ਤੇ ਉਹਦੇ ਵਿੱਚ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੀ ਕਿਸੇ ਦੀ ਜਿਹੜੀ ਮਿਹਨਤ ਆ ਤੋ ਅੱਜ ਲੁੱਟੀ ਨਹੀਂ ਜਾ ਸਕਦੀ ਔਰ ਲੁੱਟ ਹੋਣ ਦੇਣੀ ਵੀ ਨਹੀਂ ਚਾਹੀਦੀ ਆ ਤੋ ਉਹਦਾ ਜਿਹੜਾ ਮੇਨ ਆਈਡੀਆ ਜਿਹੜਾ ਉਸ ਕਵਤਾਂ ਦਾ ਇਹ ਸੀ ਹਾਂਜੀ ਅਕਲ ਜੀ ਆਪਾਂ ਅਜੋਕੇ ਸਮੇਂ ਦੀ ਗੱਲ ਕਰੀਏ ਅਜੋਕੇ ਸਮੇਂ ਦੇ ਵਿੱਚ ਹੈ ਕਿ ਇਸ ਤਰ੍ਹਾਂ ਜਿਹੜਾ ਕ੍ਰਾਈਮ ਵੱਧ ਰਿਹਾ ਵਾ ਜਾ ਕੇ ਦੇ ਸੱਤਾਧਾਰੀ ਪਾਰਟੀ ਦੀ ਕਿਸੇ ਇੱਕ ਪਾਰਟੀ ਦੀ ਨਹੀਂ ਸਾਰੀਆਂ ਪਾਰਟੀਆਂ ਦੀ ਰਾਜਨੀਤਿਕ ਪਾਰਟੀਆਂ ਦੀ ਗੱਲ ਕਰੀਏ ਜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ ਵੱਲੋਂ ਮਜੂਤਾ ਹਲਾਤਾਂ ਤੇ ਕੋਈ ਕਿਤਾਬ ਲਿਖੀ ਜਾ ਰਹੀ ਹੈ ਜਬ ਇਹਨਾਂ ਤੁਸੀਂ ਲਿਖ ਚੁੱਕੇ ਹੋ ਇਸ ਤਰ੍ਹਾਂ ਦਾ ਵਰਤਾਰਾ ਜੋ ਅੱਜ ਵਰਤਾਂਤ ਵਰਤ ਰਿਹਾ ਸਾਡੇ ਸਮਾਜ ਦੇ ਵਿੱਚ ਸਾਡੇ ਸੂਬੇ ਦੇ ਵਿੱਚ ਸਾਡੇ ਦੇਸ਼ ਭਰ ਦੇ ਵਿੱਚ ਹਾਂ ਉਹ ਲਗਾਤਾਰ ਸਾਡਾ ਲਿਖਣਾ ਜਾਰੀ ਹੈ ਔਰ ਜਦੋਂ ਵੀ ਲੇਖ ਅਸੀਂ ਦੇਖਦੇ ਆ ਕਿਤਾਬ ਦੇ ਇੱਕ ਰੂਪ ਚ ਹੋ ਗਿਆ ਤੇ ਆਪਾਂ ਉਹਨੂੰ ਉਹ ਕਿਤਾਬ ਦੇ ਰੂਪ ਚ ਲੈ ਆਈ ਦਮ ਇਸ ਤਰ੍ਹਾਂ ਹੈ ਹਾਂਜੀ ਜੋ ਕਰੰਟ ਮਸਲੇ ਆ ਜੋ ਚਾਹੇ ਰਾਜਨੀਤਿਕ ਆ ਚਾਹੇ ਧਾਰਮਿਕ ਆ ਚਾਹੇ ਸਾਡੇ ਜਿਹੜੇ ਅੰਧ ਵਿਸ਼ਵਾਸ ਨਾਲ ਜੁੜੇ ਹੋਏ ਮਸਲੇ ਆ ਉਹਨਾਂ ਦਾ ਆਪਾਂ ਲਿਖਦੇ ਰਹੇ ਤਾਂ ਉਹਦਾ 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 ਮਕਸਦ ਇਹ ਆ ਤੇ ਸਾਡੇ ਜਿਹੜਾ ਸਮਾਜ ਆ ਬਹੁਤ ਜੇ ਆਪਾਂ ਦੂਸਰੇ ਜਿਹੜੀ ਦੁਨੀਆ ਦੇ ਦੂਸਰੇ ਸਮਾਜ ਦੀ ਆਪਾਂ ਉਹਨਾਂ ਦੀ ਤੁਲਨਾ ਕਰੀਏ ਤੇ ਜਿਹੜਾ ਸਾਡਾ ਸਮਾਜ ਆ ਕਾਫੀ ਪਿਛੜਿਆ ਹੋਇਆ ਤੇ ਜਦੋਂ ਇਹਨਾਂ ਦੀ ਆਪਾਂ ਤੁਲਨਾ ਕਰਦੇ ਆ ਦੂਸਰੇ ਮੁਲਕਾਂ ਦੇ ਨਾਲ ਦੂਸਰੇ ਸਮਾਜ ਦੇ ਨਾਲ ਜਾਂ ਯੂਰਪ ਨਾਲ ਤੁਲਨਾ ਕਰਦੇ ਆ ਤਾਂ ਸਾਨੂੰ ਪਤਾ ਲੱਗਦਾ ਪਏ ਅਸੀਂ ਕਾਫੀ ਪਿੱਛੇ ਖੜੇ ਆ ਉਹ ਇਹਦੇ ਜਿਹੜੇ ਇਸ ਰਾਹ ਦੇ ਵਿੱਚ ਅੱਗੇ ਆਂਦੇ ਵੇ ਜਿਹੜੇ ਰੋੜੇ ਆ ਜਿਹੜੇ ਅਵਰੋਧ ਆ ਅਸੀਂ ਉਹਨਾਂ ਦੇ ਹਟਾਉਣ ਦੀ ਗੱਲ ਕਰਦੇ ਆ ਉਹਨਾਂ ਦੇ ਉਹਨਾਂ ਦੇ ਪ੍ਰਤੀ ਸਾਡਾ ਨਜ਼ਰੀਆ ਜਿਹੜਾ ਦ੍ਰਿਸ਼ਟੀਕੋਣ ਆ ਅਸੀਂ ਚਾਹੁੰਦੇ ਪਏ ਜੇ ਕਮਸ ਕਮ ਆਂਧਵਿਸ਼ਵਾਸ ਔਰ ਸਮਾਜ ਦੇ ਵਿੱਚ ਗਲਤ ਰੀਤੀ ਰਿਵਾਜ ਜਿਸ ਤਰ੍ਹਾਂ ਉੱਚੀ ਨੀਚਾ ਕਾਸਿਜ਼ਮ ਤੋਂ ਇਹਦੇ ਵਿੱਚ ਇਹਦੇ ਖਿਲਾਫ ਔਰ ਧਾਰਮਿਕ ਅੰਧਤਾ ਵੈਸੇ ਤਾਂ ਅਸੀਂ ਥਾਰੇ ਬੰਦੇ ਧਾਰਮਿਕ ਹੀ ਹੁੰਦੇ ਆ ਲੇਕਿਨ ਧਾਰਮਿਕ ਨੂ ਅਸੀਂ ਇਨਸਾਨ ਨਾਲੋਂ ਧਰਮ ਨੂੰ ਇਨਸਾਨ ਨਾਲੋਂ ਵੱਡਾ ਮੰਨ ਲੈਣਾ ਇੱਕ ਬਹੁਤ ਇੱਕ ਸਾਨੂੰ ਅਜੀਬ ਲੱਗਦਾ ਔਰ ਲੱਗਣਾ ਚਾਹੀਦਾ ਅਸੀਂ ਇਸ ਦੇ ਖਿਲਾਫ ਵੀ ਲਿਖਦੇ ਹਾਂ ਲਗਾਤਾਰ ਹਾਂਜੀ ਤੇ ਇਸ ਤਰ੍ਹਾਂ ਹੈ ਅਗਲੀ ਅੱਜ ਦੀ ਪੀੜ੍ਹੀ ਦੀ ਗੱਲ ਕਰੀਏ ਆਖਰੀ ਸਵਾਲ ਆ ਜੀ ਅੱਜ ਦੀ ਪੀੜ੍ਹੀ ਆ ਜਿਹੜੀ ਉਹ ਮੋਬਾਈਲਾਂ ਦੇ ਵਿੱਚ ਮਸ਼ਰੂਫ ਹੋ ਕੇ ਰਹਿ ਚੁਕੀ ਹੈ ਮੈਨੂੰ ਲੱਗਦਾ ਕਿ ਅੱਜ ਹਪਾ 100 ਦੇ ਵਿੱਚੋਂ ਵੀ 25% ਵੀ ਯੂਥ ਨੂੰ ਜਾਂ ਨੌਜਵਾਨਾਂ ਨੂੰ ਕਿਤਾਬਾਂ ਪੜ੍ਹਨ ਦੀ ਲਾਲਸਾ ਹੋਵੇ ਕਿ ਉਹਨਾਂ ਨੂੰ ਸ਼ੌਂਕ ਹੋਵੇਗਾ ਕਿਉਂਕਿ ਅੱਜ ਕੱਲ ਦੀ ਜਿਹੜੀ ਦੁਨੀਆ ਹੈ ਪੂਰੀ ਤਰ੍ਹਾਂ ਦੇ ਨਾਲ ਮੋਬਾਈਲਾਂ ਦੇ ਵਿੱਚ ਜਾਂ ਇੰਟਰਨੈਟ ਦੇ ਸ਼ੁੱਕ ਦੇ ਵਿੱਚ ਜਿਹੜੀ ਉਹ ਲਿਪਤ ਹੋ ਕੇ ਰਹਿ ਚੁੱਕੀ ਹੈ ਜੀ ਕੀ ਕਰਨਾ ਚਾਹੁੰਦੇ ਹੋ ਤੁਸੀਂ ਹਾਂ ਬਿਲਕੁਲ ਬਿਲਕੁਲ ਇਹ ਵੈਸੇ ਵਿਚਾਰਨ ਦਾ ਵਿਸ਼ਾ ਹੈ ਕਿਉਂਕਿ ਅੱਜ ਅਸੀਂ ਪੁਸਤਕ ਤੋਂ ਕਾਫੀ ਦੂਰ ਹੋ ਰਹੇ ਹਾਂ ਔਰ ਇਹਦਾ ਨੁਕਸਾਨ ਵੱਡਾ ਇਹ ਹੋ ਰਿਹਾ ਔਰ ਜਦ ਕਿਸ ਅਸੀਂ ਦੇਖਦੇ ਆਂ ਕਿ ਅਸੀਂ ਜਿਹੜਾ ਸਾਡ ਕੋ ਅੱਜ ਵਿਰਸਾ ਚਾਹੇ ਹੋ ਗੀਤਾ ਲੈ ਲੋ ਚਾਹੇ ਰਾਮਾਇਣ ਲੈ ਲੋ ਚਾਹੇ ਅਗਰੰਥ ਸਾਹਿਬ ਲੈ ਲੋ ਇਹ ਜਿਹੜਾ ਵਿਰਸਾ ਹੈ ਪੁਸਤਕ ਦੇ ਰੂਪ ਵਿੱਚ ਸਾਡੇ ਸ਼ਾਮਿਲ ਆ ਅਸੀਂ ਇਹ ਇਹਦੀ ਪੂਜਾ ਵੀ ਕਰਦੇ ਆਂ ਔਰ ਇਹਦੇ ਪ੍ਰਤੀ ਅਸੀਂ ਇਹਦੇ ਵਿਚਾਰ ਨੂੰ ਮੰਨਦੇ ਵੀ ਆਂ ਲੇਕਿਨ ਜਿੱਥੋਂ ਤੱਕ ਸਾਡੇ ਜੀਵਨ ਦੇ ਵਿੱਚ ਇਹਨੂੰ ਐਪਲੀਕੇਬਲ ਕਰਨ ਦਾ ਜਿਹੜਾ ਸਵਾਲ ਹੈ ਅਸੀਂ ਕੋਸਾਂ ਦੂਰ ਆ ਔਰ ਇਹ ਕੰਮ ਪੂਸ਼ਤ ਕਰ ਸਕਦੀ ਆ ਔਰ ਹੈਰਾਨੀ ਦੀ ਵੀ ਗੱਲ ਹੈ ਔਰ ਦੁੱਖ ਦੀ ਗੱਲ ਵੀ ਹੈ ਵੀ ਅਸੀਂ ਅੱਜ ਕਿਤਾਬਾਂ ਤੋਂ ਦੂਰ ਜਾ ਕੇ ਸਮਝ ਲਓ ਉਸ ਦੁਨੀਆ ਤੋਂ ਦੂਰ ਜਾ ਰਹੇ ਆ ਜਿਹੜੀ ਦੁਨੀਆ ਸਾਨੂੰ ਗਾਹਾਂ ਬਦਲਦਾ ਹੈ ਲਾਚੇਰੀ ਦਿੰਦੀ ਆ ਸਾਡੇ ਵਿਚਾਰਾਂ ਦੇ ਵਿੱਚ ਪਰਵਰਤਨ ਲੈਂਦੀ ਆ ਅਸੀਂ ਦੇਖਦੇ ਆ ਜਿਹੜੇ ਸਾਡੇ ਮੋਬਾਈਲ ਆ ਜਾਂ ਸਾਡਾ ਹੋਰ ਇਹਨਾਂ ਜੁੜੇ ਜਿਹੜੇ ਟੀਵੀ ਵਗੈਰਾ ਹੈ ਜੋ ਪੂਰੀ ਸੂਚਨਾ ਜਿੰਨੇ ਸਾਧਨ ਆ ਗਿਆ ਉਹਨਾਂ ਵੀ ਤਾਂ ਆਪਾਂ ਦੇਖਦੇ ਆਂ ਭਈ ਇਹ ਕਿਹ ਚੀਜ਼ਾਂ ਨੈਗੇਟਿਵ ਰੋਲ ਜ਼ਿਆਦਾ ਅਦਾ ਕਰ ਰਹੀਆਂ ਸਾਨੂੰ ਸੂਚਨਾ ਦੇ ਰਹੀਆਂ ਲੇਕਿਨ ਇੱਥੇ ਇੱਕ ਧਿਆਨ ਕਰਨ ਵਾਲੀ ਗੱਲ ਇਹ ਹੈ ਸਾਨੂੰ ਸੂਚਨਾ ਜ਼ਰੂਰ ਮਿਲਦੀ ਆ ਲੇਕਿਨ ਸਾਨੂੰ ਜਿਹੜਾ ਸਾਡੇ ਦਿਮਾਗ ਦੇ ਵਿੱਚ ਇੱਕ ਵਿਦਵਤਾ ਜਾਂ ਕਿ ਗਿਆਨ ਜਾਂ ਜ਼ਿੰਦਗੀ ਦੇ ਪ੍ਰਤੀ ਸਾਡੀ ਅਪਰੋਚ ਆ ਉਹਦੇ ਪ੍ਰਤੀ ਸਾਨੂੰ ਬਹੁਤ ਦੂਰ ਕਰ ਰਹੀ ਹੈ ਸਾਡੇ ਵਿੱਚ ਕੋਈ ਸੰਵੇਦਨਾਵਾਂ ਨਹੀਂ ਆ ਕਿਤੇ ਐਕਸੀਡੈਂਟ ਹੁੰਦਾ ਕਿਤੇ ਕੋ ਮਰ ਰਿਹਾ ਅਸੀਂ ਮੋਬਾਈਲ ਲੈ ਕੇ ਉਹਨੂੰ ਅਸੀਂ ਕਵਰ ਕਰ ਰਹੇ ਆ ਔਰ ਇਹਦੇ ਨਾਲ ਕੀ ਨੁਕਸਾਨ ਹੋ ਰਿਹਾ ਸਾਡੇ ਅੰਦਰ ਜਿਹੜੀ ਚੀਜ਼ਾਂ ਅਸੀਂ ਉਸ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦੇ ਉਸ ਬੰਦੇ ਨੂੰ ਔਰ ਇਹ ਇਹ ਮੈਂ ਸਮਝਦਾ ਵੀ ਸਾਡੀ ਜਿਹੜੀ ਅੱਜ ਦੀ ਜਿਹੜੀ ਪ੍ਰਯੋਗਕੀ ਆ ਜਾਂ ਸਾਡੀ ਜਿਹੜੀ ਟੈਕਨੋਲੋਜੀ ਆ ਇਹ ਇਹਦੇ ਵਿੱਚ ਬਹੁਤ ਵੱਡਾ ਇੱਕ ਗੈਪਾ ਕਿਉਂਕਿ ਅਸੀਂ ਸਾਡੇ ਮਨ ਸੁਵੇਦਨਾਵਾਂ ਜਿਹੜੀਆਂ ਆਦਮੀ ਦੀ ਹੋਣੀ ਚਾਹੀਦੀਆਂ ਉਹ ਖਤਮ ਹੋ ਰਹੀਆਂ ਉਹਦੀ ਜਗ੍ਹਾ ਆਪਾਂ ਕੀ ਕਰ ਰਹੇ ਆ ਤਮਾਸ਼ਾ ਬਣਾ ਰਹੇ ਆ ਤਮਾਸ਼ਾ ਦੇਖ ਰਹੇ ਆ ਸਾਰੇ ਮੋਬਾਈਲ ਲੈ ਕੇ ਉਹਦੀ ਵੀਡੀਓ ਬਣਾ ਰਹੇ ਆ ਉਹ ਬੜਾ ਹੈਰਾਨੀ ਦੀ ਗੱਲ ਆ ਜੇ ਸਾਡੇ ਕੋਲ ਕਿਤਾਬਾਂ ਹੋਣ ਔਰ ਕਿਤਾਬਾਂ ਦੇ ਵਿੱਚ ਜੋ ਲਿਖਿਆ ਜੋ ਹਿਊਮਨ ਵੈਲਿਊਜ਼ ਦੇ ਗੱਲ ਕੀਤੀ ਗਈ ਆ ਗਾਂਹ ਬਦਨ ਦੀ ਗੱਲ ਕੀਤੀ ਗਈ ਆ ਤਾਂ ਉਹ ਅਸੀਂ ਮੇਰੇ ਖਿਆਲ ਆ ਆਪਾਂ ਜਿਹੜਾ ਜੋ ਕਰ ਰਹੇ ਆ ਅਸੀਂ ਇੱਥੇ ਕਮ ਸਕ ਕਮ ਵਿਚਾਰ ਤਾਂ ਕਰ ਸਕਦੇ ਆ ਔਰ ਬਹੁਤ ਹੀ ਇਹ ਇੱਕ ਦੁਖਦੀ ਵੀ ਗੱਲ ਹੈ ਔਰ ਹਮ ਆਪਣਾ ਜਿਹੜਾ ਮੇਰਾ ਵਾਰ ਵਾਰ ਇਹ ਹੀ ਕਹਣਾ ਹੈ ਮੇਰੇ ਵਰਗੇ ਜਿਹੜੇ ਹੋਰ ਸਾਡੇ ਮਿੱਤਰ ਲਿਟਰੇਚਰ ਵਿੱਚ ਰੂਟੀ ਰੱਖਦੇ ਆ ਵੀ ਜ਼ਿੰਦਗੀ ਦੇ ਵਿੱਚ ਜਿਸ ਬੰਦੇ ਦੇ ਕੋਲ ਲਿਟਰੇਚਰ ਨਾਲ ਜੁੜੀਆਂ ਵਿਚਾਰ ਨਹੀਂ ਹੈ ਸਮਾਜ ਦੇ ਸਾਡੇ ਸਮਾਜ ਪਹਿਲਾਂ ਕੀ ਹੋਇਆ ਔਰ ਕਹਾ ਕੀ ਹੋਣਾ ਚਾਹੀਦਾ ਉਹਦੇ ਪ੍ਰਤੀ ਜਾਣਕਾਰੀ ਨਹੀਂ ਹੈ ਮੈਨੂੰ ਲੱਗਦਾ ਪਈ ਉਹ ਅਸੀਂ ਉਹਨੂੰ ਉਸੇ ਪੂਰਨ ਸਮਾਜ ਪੂਰਾ ਸਮਾਜ ਜਾਂ ਪੂਰਾ ਬੰਦਾ ਕਹਿ ਸਕਦੇ